ਸਾਨੂੰ ਕੋਈ ਡੱਕ ਨਹੀਂ ਸਕਦਾ, ਅਸੀਂ ਇਹ ਗੱਲ ਕਹਿੰਦੇ ਆਂ, ਪਰ ਅਸੀਂ ਨੁਕਸਾਨ ਨਹੀਂ ਚਾਹੁੰਦੇ, ਠੀਕ ਆ? ਅਸੀਂ ਨੁਕਸਾਨ ਨਹੀਂ ਚਾਹੁੰਦੇ, ਪਰ ਸਾਨੂੰ ਇੱਕ ਗੱਲ ਦਾ ਪੱਕੀ ਦਾ ਪਤਾ ਵਾ, ਆਰ ਪਾਰ ਦੀ ਲੜਾਈ ਜੋ ਨੁਕਸਾਨ ਤੋਂ ਬਿਨਾਂ ਨਹੀਂ ਜਾਇਆ ਜਾਣਾ ਸਾਡੇ ਕੋਲ। ਪਰ ਇਹਨਾਂ ਨੂੰ ਭੁਲੇਖਾ ਵਾ ਖੁਰੇ ਵੀ ਇਹ ਮੁੜ ਜਾਣਗੇ। ਸਾਨੂੰ ਇਹ ਜਦੋਂ ਆਹ ਜਿਹੜਾ ਟਾਈਮ ਆਉਂਦਾ ਨਾ ਖਾਲਸਾ ਜੀ, ਸਾਨੂੰ ਵਿਆਹ ਤੋਂ ਵੀ ਜ਼ਿਆਦਾ ਚਾਅ ਚੜ੍ਹਦੇ ਆ। ਜਦੋਂ ਸਿਰ ਦੇਣ ਦਾ ਟਾਈਮ ਆਉਂਦਾ ਨਾ, ਸਿੱਖ ਕੌਮ ਨੂੰ ਵਿਆਹ ਤੋਂ ਵੀ ਜ਼ਿਆਦਾ ਚਾਅ ਚੜ੍ਹਦੇ, ਇਹਨਾਂ ਨੂੰ ਭੁਲੇਖੇ ਆ। ਆਹ ਬਾਰਡਰ ਅਸੀਂ ਨਾ ਲਾਸ਼ਾਂ ਆਪਣੀਆਂ ਦੇ ਲਾਸ਼ਾਂ ਦੇ ਪੁਲ ਬਣਾ ਕੇ ਲੰਘ ਸਕਦੇ ਆਂ। ਠੀਕ ਆ ਨਾ? ਇੰਨਾ ਸਮਰੱਥ ਆ ਗੁਰੂ ਦਾ ਖਾਲਸਾ। ਜਿਹੜੇ ਆ ਸ਼ਸਤਰ ਆ ਨਾ, ਅਸੀਂ ਤੁਹਾਨੂੰ ਅੱਗੇ ਵੀ ਦੱਸਣ ਡਿਆ, ਇਹ ਤੇ ਅਸੀਂ ਰੱਖੇ ਇੱਧਰ ਕਾਬਲ ਕੰਧਾਰ ਫਤਿਹ ਕਰਨ ਨੂੰ, ਖੈਬਰ ਤੱਕ ਰਾਜ ਸਾਡੇ, ਚੀਨ ਮਚੀਨ ਫਤਿਹ ਕਰਾਂਗੇ। ਇਹਨਾਂ ਨੂੰ ਤੇ ਅਸੀਂ ਛਿੱਤਰ ਨਾਲ ਮਾਰ ਲੈਣਾ, ਕਿੰਨੀ ਵਾਰ ਮਾਰਿਆ ਹੈ। ਠੀਕ ਆ ਨਾ? ਅਸੀਂ ਦਿੱਲੀ ਮਾਰ ਲਈ, ਬਿੱਲੀ ਮਾਰ ਲਈ, ਇੱਕੋ ਗੱਲ ਸਾਡੇ ਲਈ, ਠੀਕ ਆ ਨਾ? ਅਸੀਂ ਨਹੀਂ ਇਹਨਾਂ ਨੂੰ ਇੱਧਰ ਵੇਖੋ, ਮੇਰੀ ਗੱਲ ਸੁਣਿਓ ਵੀਰ ਜੀ, ਇੱਕ ਗੱਲ ਦੱਸੋ, ਮੈਂ ਅੱਗੇ ਕਹਿਣ ਡਿਆ, ਜਿਹੜਾ ਰਾਜ ਹੁੰਦਾ ਨਾ, ਜਿਹੜਾ ਰਾਜ ਹੁੰਦਾ ਪਰਜਾ ਦੇ ਦਿਲਾਂ 'ਚ। ਜੇ ਨਹੀਂ ਪਰਜਾ ਦੇ ਦਿਲਾਂ 'ਚ ਸਿੱਖਾਂ ਲਈ ਇੱਜ਼ਤ ਤੇ ਦੱਸ ਦਿਓ, ਨਹੀਂ ਹੈਗੀ ਦੱਸ ਦਿਓ। ਜਿਹੜਾ ਸੱਚਾ ਸੁੱਚਾ ਬੰਦਾ ਨਾ, ਉਹ ਇੱਜ਼ਤ ਕਰਦਾ, ਠੀਕ ਆ ਨਾ? ਉਹਨਾਂ ਨੂੰ ਪਤਾ ਵਾ ਲੰਗਰ ਲੱਗਦੇ, ਸਾਡੇ ਬਾਬੇ ਦਾ 20 ਦਾ ਲਾਇਆ ਲੰਗਰ ਵੇਖੋ, ਲਾਇਆ ਵਾ ਨਾ, ਛਕਣ ਡਏ ਨਾ, ਖੁਸ਼ੀਆਂ ਚੜ੍ਹੀਆਂ ਪਈਆਂ ਵਾ। ਇਹ ਸਾਰੀ ਦੁਨੀਆ ਨੂੰ ਰਜਾ ਕੇ ਨਾ ਲੰਗਰ, ਤੇ ਭਾਵੇਂ ਉੱਤੋਂ ਦੀ ਵਾਰ ਦੇ ਲੰਗਰ, ਫੇਰ ਵੀ ਨਹੀਂ ਮੁੱਕਦਾ। ਇਹ ਬਹੁਤਾ ਕਹੀਏ ਬਹੁਤਾ ਏ, ਬਾਕੀ ਲਾਡਲੀਆਂ ਫੌਜਾਂ।